ਗੋਣੇ ਨਾਖੀ ਅੰਮ੍ਰਿਤ ਛਾਡ ਬਿਖ ਬਖ ਖਾਈ ਮਾਇਆ ਮੋਹ ਪਰਮ ਪਰ ਭੂਲੇ ਸੁਤਦਾਰਾ ਸੋ ਪ੍ਰੀਤ ਲਗ ਇੱਕ ਉੱਤਮ ਪੰਥ ਸੁਣਿਓ ਗੁਰ ਸੰਗ ਤੇਰੇ ਮਿਲੰਤ ਜਮ ਤਰਾਸ ਮਿਟਾਈ ਇੱਕ ਅਰਦਾਸ ਬਾਟ ਕੀਰਤ ਕੀ ਗੁਰ ਰਾਮਦਾਸ ਰਾਖੋ ਸਰਣਾਈ ਇੱਕ ਅਰਦਾਸ ਬਾਟ ਕੀਰਤ ਕੀ ਗੁਰ ਰਾਮਦਾਸ ਰਾਖੋ ਸਰਣਾਈ ਸੁਖੋ ਟਲ ਗੁਰ ਸੇਵੀ ਆਹ ਤਹਨ ਸਹਜ ਸੁਭਾਏ ਦਰਸ਼ਨ ਪਰਸਿ ਆਹ ਗੁਰ ਕਹ ਜਨਮ ਮਰਨ ਦੁਖ ਜਾਏ ਹੋਵੈ ਸਿਫਤ ਖਸਮ ਦੀ ਨੂਰ ਅਰਸਹੁ ਕੁਰ ਸਹੁ ਝਟੀ ਆਹ ਤੁਧ ਰਿਠੇ ਸਚੇ ਪਾਤਸ਼ਾਹ ਮਲ ਜਨਮ ਜਨਮ ਦੀ ਕਟੀ ਆਹ ਸੱਜਣ ਸੱਚਾ ਪਾਤਸ਼ਾਹ ਸਿਰ ਸਾਹ ਦਾਸਾਹੋ ਜਿਸ ਪਾਸ ਬਹਿਠਿਆ ਸੋਹੀਆ ਸਭਨਾ ਦਾ ਵੇਸਾਹੋ ਸੱਜਣ ਸੱਚਾ ਪਾਤਸ਼ਾਹ ਸਿਰ ਸਾਹ ਦਾਸਾਹੋ ਜਿਸ ਪਾਸ ਬਹਿਠਿਆ ਸੋਹੀਆ ਸਬਨਾ ਦਾ ਵੇਸ ਹੋ ਸਤਨਾਮੁ ਸ੍ਰੀ ਵਾਹਿ ਗੁਰੂ ਸਾ ਹੇਬ ਜੀ ਤਨਸਰੀ ਮਹੱਲਾ ਪਹਿਲਾ ਘਰ ਦੂਜਾ ਅਸ਼ਟ ਪਦੀਆ ਇਕ ਤੋ ਓ ਅੰਕਾਰ ਸਤਿ ਗੁਰ ਪ੍ਰਸਾਦ ਗੁਰ ਸਾਗਰ ਰਤਨੀ ਭਾਰ ਪੂਰੇ ਅੰਮ੍ਰਿਤ ਸੰਤ ਚੁਗ ਹੈ ਨਹੀਂ ਦੂਰੇ ਰੇ ਰਾਸ ਚੋਗ ਚੁਗਹਿ ਪ੍ਰਭ ਭਾਵਾਂ ਸਰ ਵਰ ਮਹਿ ਹੰਸ ਪ੍ਰਾਨ ਪਤ ਪਾਵਾਂ ਗੁਰ ਸਾਗਰ ਰਤਨੀ ਭਰ ਪੂਰੇ ਅੰਮ੍ਰਿਤ ਸੰਤ ਚੁਗ ਹੈ ਨਹੀਂ ਦੂਰੇ ਹਾਰੇ ਰਾਸ ਚੋਗ ਚੁਗ ਹੈ ਰਬ ਭਾਵਾਂ ਸਰਵਰ ਮਹਿ ਹੰਸ ਪ੍ਰਾਨ ਪਤ ਪਾਵੈ ਕਿਆ ਬੱਗ ਬਪੜਾ ਛਪੜੀ ਨਾਏ ਕੀ ਚੜ ਡੁੱਬਾ ਮਾਲੋ ਨ ਜਾਏ ਰਹਾਉ ਰਾਖੇ ਰਾਖੇ ਚਰਨ ਧਰੇ ਵਿਚਾਰੀ ਦੁਬੇ ਦਾ ਛੋੜ ਭਾਏ ਨਿਰੰਕਾਰੀ ਮੁਕਤ ਪਦਾਰਥ ਹਾਰੇ ਰਸ ਚਾਖੇ ਆਮਣ ਜਾਨ ਰਹੀ ਗੋਰੇ ਰਾਖੇ ਸਰਬਰ ਹੰਸਾ ਛੋਡੇ ਨ ਜਾਏ ਪ੍ਰੇਮ ਭਗਤ ਕਰ ਸਹਿਜ ਸਮਾਏ ਸਰਵਰਮਹਿ ਹੰਸ ਹੰਸ ਮਹਿ ਸਾਗਰ ਅਕਥ ਕਥਾ ਗੁਰਬਚਨੀ ਆਦਰ ਸੁੰਨ ਮੰਡਲ ਇਕ ਜੋਗੀ ਬੈਸੇ ਨਾਰੇ ਨ ਪੁਰਖ ਕਹੋ ਕੈਸੇ ਤ੍ਰਿਪਵਣੇ ਜੋਤੇ ਰਹੇ ਲੇਵ ਲਾਈ ਸੋਰੇ ਨਰ 나ਥ ਸੱਚੇ ਸਰਣਾਈ आनंद मूल अनाथ अधारी गुरमोख भगत सहज बिचारी भगत वशल पै कटणहारी ਹੋ ਮਾਰੇ ਮਿਲੇ ਪਗ ਧਾਰੇ ਅਨੇਕ ਯਤਨ ਕਾਰੇ ਕਾਲ ਸੰਤਾਏ ਮਰਨ ਲਿਖਾਇ ਮੰਡਲ ਮਹਿ ਆਏ ਜਨਮ ਪਦਾਰਥ ਦੁਬਿਦਾ ਖੋਵਾ ਆਪੁ ਨ ਚੀਨਸੈ ਭ੍ਰਮੈ ਭ੍ਰਮੈ ਰੋਵਾ ਕਹਿ ਤਾ ਪੜ ਤਾ ਸੁਣ ਤਾ ਏਕ तीरज ਧਰਮ ਧਰਣੀ ਧਰ ਟੇਕ ਜਤ ਸਤ ਸੰਜਮ ਰਿਧਾ ਸਮਾਈ ਚੌਥੇ ਪਦ ਕੋ ਜੇ ਮਨ ਪਤੀਆਏ ਸਾਚੇ ਨਿਰਮਲ ਮੈਲਨ ਲੱਗਾ ਗੁਰ ਕਾ ਸਬਦ ਪਰਮ ਭਉ ਭਗਤ ਸੂਰਤ ਮੂਰਤ ਆਦੇ ਅਨੂਪ ਨਾਨਕ ਜਾਚਾ ਸਚੁ ਸਰੂਪ ਸਾਚੇ ਨਿਰਮਲ ਮਾਣ ਲੱਗਾ ਗੁਰ ਕਾ ਸਬਦ ਪਰਮ ਭਉ ਭਗਤ ਸੂਰਤਿ ਮੂਰਤਿ ਆਦੇ ਅਨੂਪ ਨਾਨਕ ਜਾਚ ਸਾਚ ਸਰੂਪ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਨ ਆਸਰੀ ਮਹੱਲਾ ਪਹਿਲਾ ਕਰ ਦੂਜਾ ਅਸ਼ਟਪਦੀਆ ਇੱਕ ਓ ਅੰਕਾਰ ਸਤ ਗੁਰ ਪ੍ਰਸਾਦ ਗੁਰ ਸਾਗਰ ਰਤਨੀ ਭਰ ਪੂਰੇ ਅੰਮ੍ਰਿਤ ਸੰਤ ਚੁਗ ਹੈ ਨਹੀਂ ਦੂਰੇ ਹਾਰੇ ਰਾਸ ਚੋਗ ਚੁਗਹਿ ਪ੍ਰਾਪ ਭਾਵੈ ਸਰਵਰ ਮਹਿ ਹੰਸ ਪ੍ਰਾਨ ਪਾਤ ਪਾਵੈ